ਵੇ ਅਮਲੀਆ, ਆ ਤੂੰ ਕਿਵੇਂ ਤੇਈਏ ਦੇ ਤਾਪ ਵਾਂਗੂ ਕੰਬੀ ਜਾਂਦਾ?
ਹਾਂ, ਗੁੱਡ ਈਵਨਿੰਗ ਤਾਰੋ।
ਬੇ ਹਲੇ ਤਾਂ ਗੁੱਡ ਮਾਰਨਿੰਗ ਚੱਲੀ ਜਾਂਦੀ ਆ, ਆ ਤੇਰੀ ਕਿਵੇਂ ਗੁੱਡ ਈਵਨਿੰਗ ਹੋਈ ਪਈ ਐ?
ਹੈਂ? ਤਾਰੋ, ਜਦੋਂ ਮੈਂ ਇੱਥੇ ਬੈਠਾ ਸੀ, ਉਦੋਂ ਤਾਂ ਈਵਨਿੰਗ ਹੀ ਸੀ। ਇਹਦਾ ਮਤਲਬ ਇਹ ਹੋਇਆ ਵੀ ਮੈਂ ਕੱਲ੍ਹ ਦਾ ਇੱਥੇ ਬੈਠਾ। ਤਾਂ ਹੀ ਮੈਂ ਕਹਾਂ ਭੁੱਖ ਜਿਹੀ ਕਿਵੇਂ ਲੱਗੀ ਪਈ ਐ।
ਵੇ ਸ਼ੁਕਰ ਆ ਤੇਰੀ ਪੀਣਕ ਖੁੱਲ੍ਹ ਗਈ।
ਹਾਂ।
ਪਤਾ ਨਹੀਂ ਇੱਥੇ ਕਿੰਨਾ ਚਿਰ ਹਜੇ ਫੀਟਰ ਰੇੜੇ ਵਾਂਗੂ ਤੂੰ ਐਈਂ ਚੱਲੀ ਜਾਂਦਾ।
ਉਹ ਅਮਲੀ ਬੰਦੇ ਦਾ ਤਾਰੋ, ਨਾ ਉਹਨੂੰ ਦਿਨ ਬਦਲਦੇ ਦਾ ਪਤਾ ਲੱਗਦਾ, ਨਾ ਤਰੀਕ ਬਦਲਦੇ ਦਾ ਪਤਾ ਲੱਗਦਾ। ਸਾਡਾ ਤਾਂ ਉਹੀ ਦਿਨ ਵਧੀਆ ਹੁੰਦਾ ਜਿਸ ਦਿਨ ਨਸ਼ਾ ਜਿਹਾ ਖਿੜਿਆ ਹੋਵੇ।
ਵੇ ਤੂੰ ਤਾਂ ਹੋਰ ਹੀ ਰਾਮ ਕਹਾਣੀਆਂ ਲੈ ਕੇ ਬਹਿ ਗਿਆ।
ਹਾਂ।
ਮੈਂ ਤਾਂ ਜਾ ਕੇ ਬੱਕਰੀਆਂ ਨੂੰ ਪੱਠੇ ਪਾਉਣੇ ਆ।
ਹਾਂ।
ਨਾਲੇ ਹਲੇ ਭੱਠੀ 'ਚ ਅੱਗ ਬਾਲਣੀ ਆ।
ਹਾਂ, ਚੱਲ ਤੂੰ ਜਾ ਪੱਠੇ ਲਿਆ, ਮੈਂ ਫਿਰ ਭੱਠੀ ਤੇ ਆਉਣਾ, ਨਾਲੇ ਥੋੜ੍ਹੇ ਜਿਹੇ ਦਾਣੇ ਵੀ ਚੱਬ ਲੂੰ। ਹੈਂ?
ਚੰਗਾ, ਆ ਜੀਂ ਭੱਠੀ ਤੇ।
ਚੱਲ ਫਿਰ।
ਇਸ ਉਮਰੇ ਵੀ ਨਾ ਜਨਾਨੀਆਂ ਨੂੰ ਦੇਖਣੋਂ ਨਹੀਂ ਹਟਦੇ। ਨਾ ਹੁਣ ਚੰਗਾ ਮੂੰਹ ਬਣਾ ਕੇ। ਇਹੋ ਜਿਹੇ ਇਨਸਾਨਾਂ ਤੇ ਤਰਸ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ।
ਅਮਲੀਆ, ਉਹ ਦਿਨ ਜਿਹਾ ਵਾਹਵਾ ਚੜ੍ਹ ਗਿਆ ਤੇ ਹੁਣ ਆਪਾਂ ਕਿਹਦੇ ਕੋਲੇ ਚੱਲੀਏ? ਭੁੱਖ ਜਿਹੀ ਵੀ ਲੱਗੀ ਆ। ਐਂ ਕਰਦੇ ਆਂ, ਤਾਰੋ ਕੋਲੇ ਚੱਲਦੇ ਆਂ, ਨਾਲੇ ਉਹਦੇ ਨਾਲ ਸੁੱਖ ਦੁੱਖ ਕਰ ਲਾਂਗੇ ਤੇ ਨਾਲੇ ਥੋੜ੍ਹੇ ਬਹੁਤੇ ਦਾਣੇ ਚੱਬ ਲਾਂਗੇ। ਹੈਂ, ਉਹ ਇੱਕੋ ਇੱਕ ਹੀ ਵਿਚਾਰੀ ਆ ਜਿਹੜੀ ਮੇਰੇ ਨਾਲ ਸੁੱਖ ਦੁੱਖ ਕਰ ਲੈਂਦੀ ਆ, ਨਹੀਂ ਤਾਂ ਪਿੰਡ ਦੀ ਹੋਰ ਕੋਈ ਜਨਾਨੀ ਨਾ ਆਪਦੇ ਤੇ ਪਰਛਾਵਾਂ ਹੀ ਨਹੀਂ ਪੈਣ ਦਿੰਦੀ। ਹਾਂ, ਚੱਲ ਵੀ ਚੱਲ।
ਲੈ, ਆ ਬੈਠੀ ਭੱਠੀ 'ਚ ਫੂਕਾਂ ਮਾਰੀ ਜਾਂਦੀ ਆ। ਓ ਤਾਰੋ, ਓ ਲਿਆ ਮੈਨੂੰ ਫੜਾ, ਓ ਮੈਂ ਮਾਰ ਦਿੰਨਾ ਭੱਠੀ 'ਚ ਫੂਕਾਂ।
ਬੇ ਅਮਲੀਆ, ਤੂੰ ਤਾਂ ਰਹਿਣ ਹੀ ਦੇ ਫੂਕਾਂ ਮਾਰਨ ਨੂੰ, ਤੇਰੀ ਆਪਦੀ ਹੀ ਨਾ ਫੂਕ ਨਿਕਲ ਜੇ।
ਓ ਲੈ, ਓ ਮੇਰੀ ਫੂਕ ਕਾਹਤੋਂ ਨਿਕਲਦੀ ਐ ਤਾਰੋ? ਓ ਮੈਂ ਬਹੁਤ ਚੀੜੀ ਅੱਡੀ ਦਾ ਹਾਂ, ਆ ਵੇਖ।
ਵੇ ਤੇਰੇ ਸਾਰੇ ਨਟ ਬੋਲਟ ਤਾਂ ਭੱਠੀ ਦੇ ਦਾਣੇ ਵਾਂਗੂ ਬੁੜਕੀ ਜਾਂਦੇ ਆ।
ਓ ਤੂੰ ਤਾਰੋ ਇਹਨੂੰ ਛੱਡ ਤੇ ਦਾਣੇ ਪਾ, ਓ ਮੈਨੂੰ ਭੁੱਖ ਵਾਹਵਾ ਲੱਗੀ ਐ।
ਬੇ ਕਿਸੇ ਨੂੰ ਆ ਤਾਂ ਜਾਣ ਦੇ ਦਾਣੇ ਲੈ ਕੇ, ਫੇਰ ਖਵਾ ਦੂੰ। ਅੱਜ ਤਾਂ ਨਹੀਂ ਆਉਂਦਾ ਉਹ ਆਸ਼ਕ ਬੁੜਾ, ਅੱਜ ਤਾਂ ਪੱਟੀਆਂ ਕਰਾ ਕੇ ਨਾ ਡਾਕਟਰ ਤੋਂ ਪਿਆ ਹੋਣਾ।
ਉਹ ਕੀ ਕਹੀ ਜਾਨੀ ਆ?
ਵੇ ਤੂੰ ਚੁੱਪ ਕਰ ਵੀ, ਕਰ ਲੈ ਕੰਮ, ਕੁਛ ਨਹੀਂ ਕਹਿੰਦੀ ਮੈਂ।
ਉਹ ਮੈਨੂੰ ਤਾਂ ਭੁੱਖ ਵਾਹਵਾ ਲੱਗੀ ਆ, ਕੁਛ ਖਵਾ ਦੇ ਤਾਰੋ।
ਵੇ ਜੇ ਕੋਈ ਦਾਣੇ ਲੈ ਕੇ ਆਊਗਾ ਫੇਰ ਹੀ ਖਵਾਉਂਗੀ। ਹੋ ਆਉਂਦਾ ਲੰਬਰਦਾਰਾਂ ਦਾ ਸ਼ੋਰ। ਬੂ ਮੈਂ ਮਰ ਜਾਂ, ਇਹ ਤਾਂ ਫੇਰ ਆ ਟਪਕਿਆ। ਇਹ ਨਹੀਂ ਮਗਰੋਂ ਲਹਿੰਦਾ।
ਉਹ ਕੌਣ ਨਹੀਂ ਮਗਰੋਂ ਲਹਿੰਦਾ? ਉਹ ਕਿਤੇ ਮੈਨੂੰ ਤਾਂ ਨਹੀਂ ਕਹੀ ਜਾਂਦੀ?
ਵੇ ਤੈਨੂੰ ਕਾਹਨੂੰ ਕਹੀ ਜਾਨੀ ਐ। ਲਿਆ ਵੇ, ਕਾਹਦੇ ਲੈ ਕੇ ਆਇਆ?
ਛੋਲਿਆਂ ਦੇ।
ਵੇ ਅਮਲੀਆ, ਦਾਣੇ ਤਾਂ ਤੂੰ ਖਾ ਲਈਂ। ਬਸ ਮੇਰਾ ਇੱਕ ਕੰਮ ਕਰ ਦੀਂ।
ਨਾ, ਤੂੰ ਦੱਸ, ਕੰਮ ਜਿਹੜਾ ਮਰਜ਼ੀ ਕਰਾ ਲੈ ਮੈਥੋਂ। ਉਹ ਬਾਲਣ ਲਿਆਉਣਾ ਭੱਠੀ ਵਾਸਤੇ, ਉਹ ਲਿਆ ਦੂੰ ਪੰਡ ਬੰਨ੍ਹ ਕੇ। ਇਹ ਕਿਹੜੀ ਗੱਲ ਕਰਤੀ ਤਾਰੋ?
ਬੇ ਬਾਲਣ ਕਾਹਨੂੰ ਲਿਆਉਣਾ? ਹੋ ਜਿਹੜਾ ਸਾਹਮਣੇ ਬਜ਼ੁਰਗ ਨਹੀਂ ਬੈਠਾ, ਇਹਦਾ ਪਤਾ ਕਰਕੇ ਦੱਸ। ਮੈਂ ਨਾ ਇਹਦੀ ਪੁਲਿਸ ਨੂੰ ਸ਼ਿਕਾਇਤ ਕਰਾਉਣੀ ਆ। ਇਹ ਇੱਥੇ ਬਹਿ ਕੇ ਰੋਜ਼ ਮੈਨੂੰ ਦੇਖਦਾ, ਨਾਲੇ ਕਰਦਾ ਗੰਦੇ ਗੰਦੇ ਇਸ਼ਾਰੇ।
ਉਹ ਜੇ ਤੂੰ ਕਹੇ ਤਾਂ ਪੁਲਿਸ ਬਣਾਉਣ ਦੀ ਲੋੜ ਹੀ ਨਹੀਂ, ਉਹ ਮੈਂ ਹੀ ਕਰ ਦਿੰਨਾ ਇਹਨੂੰ ਤਾਂ ਲੋਟ।
ਵੇ ਤੂੰ ਰਹਿਣ ਦੇ, ਰਹਿਣ ਦੇ, ਬਾਹਲੀ ਨਾ ਭਲਵਾਨੀ ਨਾ ਦਿਖਾ, ਜਿੰਨਾ ਕੰਮ ਤੈਨੂੰ ਕਿਹਾ ਓਨਾ ਹੀ ਕਰ।
ਲੈ, ਉਹ ਤਾਂ ਮੈਂ ਅੱਜ ਹੀ ਕਰ ਦੂੰ। ਤੂੰ ਐਂ ਕਰ ਤਾਰੋ, ਮੈਨੂੰ ਕੋਈ ਸਾਈਕਲ ਲਾ ਕੇ ਦੇ।
ਵੇ ਤੈਨੂੰ ਲੈ ਦਿੰਨੀ ਆ ਸਾਈਕਲ। ਆਹ ਦੇਖ ਨੰਬਰਦਾਰਾਂ ਦਾ ਸ਼ੋਰ ਖੜਾ, ਇਹਨਾਂ ਦੇ ਦਵਾਉਣੇ ਆ ਤੈਨੂੰ ਸਾਈਕਲ। ਚੱਲ ਵੇ, ਚੱਲੀਏ, ਆ ਜਾ।
ਚੱਲ। ਓ ਤਾਰੋ, ਮਾੜਾ ਜਿਹਾ ਮੈਨੂੰ ਉਠਾ ਤਾਂ ਸਹੀ। ਚੱਲ।
ਓ ਚੱਲ ਬਜ਼ੁਰਗਾ, ਕਿਹੜਾ ਤੀ ਓ ਸੌਰੀ ਦਾ। ਓਏ ਉਹ ਕਿੱਧਰ ਲੰਘਿਆ? ਓਏ ਉੱਡਣ ਖਟੋਲਾ ਹੀ ਬਣ ਗਿਆ। ਲੈ, ਉਹ ਫਿਰਦਾ ਹੈ, ਉਹ ਬੈਠਾ ਪਾਣੀ ਪੀ ਜਾਂਦਾ। ਕੋਈ ਨਾ, ਪਿੱਛਾ ਤਾਂ ਤੇਰਾ ਮੈਂ ਵੀ ਨਹੀਂ ਛੱਡਦਾ ਬਜ਼ੁਰਗਾ। ਚੱਲ ਸਹੀ, ਤੂੰ ਕਿੱਥੇ ਤੱਕ ਚੱਲਦਾ, ਤੇਰੇ ਮਗਰ ਹੀ ਆਂ। ਤੇਰਾ ਖਹਿੜਾ ਨਹੀਂ ਛੱਡਦਾ, ਤੁਰਿਆ ਚੱਲ, ਤੇਰੇ ਮਗਰੇ ਹੀ ਆ। ਓ ਤੂੰ ਚੱਲ ਸਹੀ, ਓ ਬੱਲੇ, ਤੇਰੇ ਮਗਰੇ ਮਗਰੇ ਆ। ਚੱਲ, ਕਿੱਥੇ ਤੱਕ ਚੱਲਦਾ ਤੂੰ? ਖਹਿੜਾ ਤੇਰਾ ਮੈਂ ਵੀ ਨਹੀਂ ਛੱਡਣਾ। ਹੈਂ? ਸਾਹ ਚੜ੍ਹਾ ਤਾ ਕੰਜਰ ਨੇ ਸਾਈਕਲ ਤੁਰਾ ਤੁਰਾ ਕੇ। ਆ ਹੁਣ ਇਹਨੂੰ ਕੀ ਹੋ ਗਿਆ? ਇਹ ਕਾਹਤੋਂ ਖੜ੍ਹ ਗਿਆ? ਮੈਂ ਹੁਣ ਖੜ੍ਹ ਜਾ ਫਿਰ, ਆਪਾਂ ਵੀ ਸਕੀਮ ਲਾਉਣੀ। ਓ ਬੱਲੇ ਤੇਰੇ। ਤੁਰਿਆ ਤਾਂ ਹੈ। ਓ ਬੱਲੇ, ਚੱਲ, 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 ਤੇਰੇ ਮਗਰੇ ਹੀ ਆਂ ਮੈਂ, ਖੜ੍ਹ ਜਾ। ਚੱਲ ਤਾਂ ਸਹੀ ਤੂੰ, ਓ ਬੱਲੇ, ਓ ਬੱਲੇ। ਬੱਲੇ। ਚੱਲ ਗਾ ਬਜ਼ੁਰਗਾ, ਕਿੱਥੇ ਤੱਕ ਚੱਲੇਗਾ? ਲੈ, ਇਹ ਤਾਂ ਅੰਦਰ ਵੜ ਗਿਆ। ਹੁਣ ਆਪਾਂ, ਇਹ ਅਮਲੀਆ, ਆਪਾਂ ਇੰਨੀ ਦੂਰ ਤਾਂ ਆਏ ਆਂ, ਪਤਾ ਤਾਂ ਕਰੀਏ ਵੀ ਇਹ ਬੰਦਾ ਕੀ ਕੰਮ ਕਰਦਾ ਤੇ ਇਹਦੇ ਘਰੇ ਕੌਣ ਕੌਣ ਹੈ। ਪਰ ਆਪਾਂ ਹੁਣ ਸਕੀਮ ਕੀ ਲਾਈਏ, ਇਹਦੇ ਘਰੇ ਕਿਵੇਂ ਜਾਈਏ? ਹਾਂ, ਪਾਣੀ ਪੀਣ ਦਾ ਕਹਿੰਦੇ ਆ। ਵੈਸੇ ਵੀ ਪਤੰਦਰ ਨੇ ਭਜਾ ਭਜਾ ਸਾਈਕਲ ਜਿਹੜਾ ਪਾਣੀ ਪੀਤਾ ਸੀ, ਉਹ ਤਾਂ ਕਢਾ ਹੀ ਦਿੱਤਾ। ਮੈਂ ਮਾਰਦਾ ਆਵਾਜ਼।
ਬਾਈ ਜੀ, ਓ ਬਾਈ ਜੀ।
ਹਾਂ ਬਾਈ।
ਬਾਈ ਜੀ, ਐਂ ਸੀ, ਪਾਣੀ ਪੀਣਾ ਸੀ ਬਾਈ ਜੀ, ਪਿਆਸ ਲੱਗੀ ਆ।
ਪਾਣੀ ਪੀਣਾ ਹੈ?
ਹਾਂ।
ਆ ਜਾ।
ਚੱਲ, ਓ ਬੱਲੇ। ਹਾਂ। ਓ ਬੱਲੇ ਤੇਰੇ।
ਓ ਤੂੰ ਐਂ ਕਰ, ਤੂੰ ਬੈਠ ਇੱਥੇ, ਮੈਂ ਲਿਆਉਣਾ ਪਾਣੀ।
ਆ ਕੋਈ ਨਾ, ਮੈਂ ਉਧਰ ਬੈਠ ਜਾਨਾ, ਇੱਧਰ ਬੈਠ ਜਾਨੇ ਆਂ ਅਸੀਂ। ਵੇਖੀਏ ਤਾਂ ਸਹੀ, ਇਹ ਬੰਦਾ ਕਿਉਂ ਮਗਰ ਲੱਗਿਆ? ਓਏ, ਓਏ, ਆਹ ਤਾਂ ਤਾਰੋ ਦੀ ਫੋਟੋ ਏ। ਤੇ ਇਸ ਬੰਦੇ ਨੇ ਇੱਥੇ ਫੋਟੋ ਕਿਉਂ ਲਾਈ ਆ? ਆਹ ਨਹੀਂ ਮੈਨੂੰ ਸਮਝ ਆਈ। ਹੈਂ?
ਆ ਲੈ, ਪਾਣੀ ਪੀ ਲੈ।
ਬਾਈ ਜੀ, ਇਹ ਆਹ ਫੋਟੋ ਭਲਾ ਕਿਹਦੀ ਏ?
ਇਹ ਫੋਟੋ ਨਹੀਂ।
ਹਾਂ।
ਇਹ ਤਾਂ ਮੇਰੀ ਜਾਨ ਹੈ।